ਸਾਰਿਆਂ ਦੇ ਨਾਲ ਮਾਣਯੋਗ ਮੁੱਖ ਮੰਤਰੀ ਜੀ ਨੇ ਗਾਈਡ ਕੀਤਾ, ਮਾਰਗਦਰਸ਼ਕ ਮਾਰਗਦਰਸ਼ਨ ਕੀਤਾ ਹੈ ਕਿ ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ 'ਚ, ਜਿਹਦੇ 'ਚ ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਨਾਲ ਜਿੱਤੂਗੀ ਔਰ ਪਿਛਲੇ ਦੋ ਸਾਲਾਂ 'ਚ ਮਾਣਯੋਗ ਮੁੱਖ ਮੰਤਰੀ ਜੀ ਦੀ ਅਗਵਾਈ 'ਚ ਜਿਹੜੇ ਪੰਜਾਬ ਪੱਖੀ ਕੰਮ ਹੋਏ ਆ, ਚਾਹੇ ਲੋਕਾਂ ਨੂੰ ਬਿਜਲੀ ਫ੍ਰੀ ਦੀ ਗੱਲ ਹੈ, ਚਾਹੇ ਬਿਨਾਂ ਸਿਫਾਰਿਸ਼ ਤੋਂ ਓਨਲੀ ਮੈਰਿਟ ਤੇ ਨੌਕਰੀਆਂ ਨੌਜਵਾਨਾਂ ਨੂੰ ਦੇਣ ਦੀ ਗੱਲ ਹੈ, ਚਾਹੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਾਉਣ ਦੀ ਗੱਲ ਹੈ, ਚਾਹੇ ਮਾਫੀਆ ਰਾਜ ਖਤਮ ਕਰਨ ਦੀ ਗੱਲ ਹੈ, ਚਾਹੇ ਪਿੰਡਾਂ 'ਚ ਖਾਸ ਕਰ ਗਰੀਬਾਂ ਲਈ ਮੁਹੱਲਾ ਕਲੀਨਿਕ ਬਣਾਏ, ਜਿਹੜੇ ਐਜੂਕੇਸ਼ਨ ਸਿਸਟਮ ਨੂੰ ਜਿਹੜਾ ਰਿਫਾਰਮ ਕੀਤਾ ਹੈ ਮਾਨ ਸਾਹਿਬ ਦੀ ਸਰਕਾਰ ਨੇ, ਇਸ ਤਰ੍ਹਾਂ ਦੇ ਤਮਾਮ ਪੋਜ਼ਿਟਿਵ ਔਰ ਕੰਸਟਰਕਟਿਵ ਜਿਹੜੇ ਫੈਸਲੇ ਦੋ ਸਾਲਾਂ 'ਚ ਮਾਨ ਸਾਹਿਬ ਦੀ ਸਰਕਾਰ ਨੇ ਲਏ ਆ। ਮੁੱਖ ਮੰਤਰੀ ਜੀ ਵੱਲੋਂ ਹਦਾਇਤਾਂ ਹੈ ਕਿ ਘਰ ਘਰ ਤੱਕ ਅਸੀਂ ਹਰੇਕ ਪਰਿਵਾਰ ਤੱਕ, ਹਰੇਕ ਘਰ ਤੱਕ ਇਹ ਸਾਰਾ ਕੰਮਾਂ ਦਾ ਵੇਰਵਾ ਲੈ ਕੇ ਜਾਵਾਂਗੇ ਔਰ ਪਾਵਨ ਤੇ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ 'ਚ ਇਸ ਪੋਜ਼ਿਟਿਵ ਏਜੰਡੇ ਤੇ ਸਾਨੂੰ ਲੋਕਾਂ ਦਾ ਸਮਰਥਨ ਮਿਲੂਗਾ, ਸਪੋਰਟ ਮਿਲੂਗਾ ਔਰ ਆਮ ਆਦਮੀ ਪਾਰਟੀ ਮਾਨ ਸਾਹਿਬ ਦੀ ਅਗਵਾਈ 'ਚ ਵੱਡੇ ਮਾਰਜਨ ਨਾਲ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਸੀਟ ਵੀ ਜਿੱਤੂਗੀ। ਸੋ ਇਹੀ ਮੇਨ ਏਜੰਡਾ ਸੀਗਾ ਅੱਜ ਦਾ।
ਕੰਗ ਸਾਹਿਬ, ਮੇਨ ਅਹਿਮ ਮੁੱਦਾ ਕੀ ਹੈਗਾ? ਕਿਉਂਕਿ ਤੁਹਾਡੇ ਤੁਸੀਂ ਹੁਣ ਉਮੀਦਵਾਰ ਹੈਗੇ ਹੋ, ਤਾਂ ਪਹਿਲੀ ਪ੍ਰਾਇੋਰਟੀ ਕੀ ਰਹੇਗੀ ਅਗਰ ਤੁਸੀਂ ਜਿੱਤ ਕੇ ਆਂਦੇ ਹੋਗੇ?
ਦੇਖੋ, ਗੱਲ ਇਹ ਆ, ਮੁੱਖ ਮੰਤਰੀ ਜੀ ਵੱਲੋਂ ਖਾਸ ਤੌਰ ਤੇ ਹਦਾਇਤਾਂ ਹੈ ਕਿ ਆਮ ਆਦਮੀ ਪਾਰਟੀ ਨੇ ਪਿਛਲੇ ਦੋ ਸਾਲਾਂ 'ਚ ਜਿਸ ਤਰੀਕੇ ਨਾਲ ਲੋਕ ਹਿੱਤ ਲਈ ਫੈਸਲੇ ਲਏ ਔਰ ਕੰਕਰੀਟ ਗਰਾਊਂਡ ਤੇ ਦਿਖਾਈ ਦੇ ਰਹੇ ਆ, ਇਸ ਏਜੰਡੇ ਨੂੰ ਆਮ ਆਦਮੀ ਪਾਰਟੀ ਅੱਗੇ ਵਧਾਉਂਦੀ ਰਹੂਗੀ ਔਰ ਜੋ ਅਸੀਂ ਗਰੰਟੀਆਂ ਦਿੱਤੀਆਂ ਸੀ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਚ ਚੋਣਾਂ ਦੇ ਟਾਈਮ, ਉਹ ਇੱਕ ਇੱਕ ਗਰੰਟੀ ਦੋ ਹਜ਼ਾਰ ਸਤਾਈ ਤੱਕ ਪੂਰੀ ਕਰਾਂਗੇ। ਨਾਲ ਨਾਲ ਡੈਫੀਨਿਟਲੀ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ 'ਚ ਚਾਹੇ ਉਹ ਟੂਰਿਜ਼ਮ ਦੀ ਗੱਲ ਹੋਵੇ, ਚਾਹੇ ਸਪੋਰਟਸ ਇਨਫਰਾਸਟ੍ਰਕਚਰ ਦੀ ਗੱਲ ਹੋਵੇ, ਚਾਹੇ ਪੁਆਧ ਏਰੀਏ 'ਚ ਨਹਿਰੀ ਪਾਣੀ ਪਹੁੰਚਾਉਣ ਦੀ ਗੱਲ ਹੋਵੇ, ਇਸ ਤੋਂ ਵੀ ਇਲਾਵਾ ਜਿਹੜੇ ਤਮਾਮ ਲੋਕਾਂ ਦੇ ਮੁੱਦੇ ਆ, ਉਹ ਦੇਸ਼ ਦੀ ਪਾਰਲੀਮੈਂਟ 'ਚ ਵੀ ਜਾਣਗੇ ਔਰ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ 'ਚ ਫੁੱਲਫਿਲ ਕਰੂਗੀ। ਬਹੁਤ ਬਹੁਤ ਧੰਨਵਾਦ।
ਕਾਂਗਰਸ ਵੀ ਕਾਂਗਰਸ ਦੇ ਮੈਨੀਫੈਸਟੋ ਨੂੰ ਕਿਵੇਂ ਦੇਖਦੇ ਹੋ?
ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਜੀ।
ਉਹਨਾਂ ਨੇ ਉਹਨਾਂ ਨੇ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਅਸ਼ੋਰ ਕੀਤਾ ਔਰ ਕਿਸਾਨਾਂ।
ਨੂੰ ਹਰ ਇੱਕ ਚੀਜ਼ ਜੀਐਸਟੀ ਫ੍ਰੀ ਮਿਲੇਗੀ।
ਦੇਖੋ, ਲੰਮੇ ਸਮੇਂ ਤੱਕ ਇਹਨਾਂ ਲੋਕਾਂ ਨੇ ਰਾਜ ਕੀਤਾ ਹੈ। ਪਹਿਲਾਂ ਇਹ ਮੈਨੀਫੈਸਟੋ ਹੀ ਜਾਰੀ ਕਰਦੇ ਸੀ, ਅੱਜ ਸਾਡੀ ਰੀਸ ਕਰਕੇ ਗਰੰਟੀਆਂ ਦੇਣ ਲੱਗ ਗਏ ਆ। ਲੇਕਿਨ ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਬਾਦਲ ਹੋਵੇ, ਚਾਹੇ ਦੂਜੀ ਕੋਈ ਪਾਰਟੀ ਹੋਵੇ, ਪੰਜਾਬ 'ਚ ਇਹਨਾਂ ਦੀ ਕ੍ਰੈਡੀਬਿਲਟੀ ਬਿਲਕੁਲ ਨਹੀਂ ਹੈ ਔਰ ਨਫ਼ਰਤ ਦੀ ਜਿਹੜੀ ਹੈ ਭਾਜਪਾ ਦੀ ਰਾਜਨੀਤੀ, ਉਹਨੂੰ ਤੇ ਬਿਲਕੁਲ ਪੰਜਾਬ ਦੇ ਲੋਕ ਮੂੰਹ ਨਹੀਂ ਲਾਉਂਦੇ।
ਕੰਗ ਸਾਹਿਬ, ਤੁਹਾਡੇ ਹਲਕੇ 'ਚ ਦੋ ਮੰਤਰੀ ਨੇ, ਇੱਕ ਡਿਪਟੀ ਸਪੀਕਰ ਹੈ, ਤੁਹਾਡਾ ਕਾਫੀ ਸਟਰੋਂਗ ਹੋਲਡ ਮੰਨਿਆ ਜਾਂਦਾ। ਤੁਸੀਂ ਕੰਪੀਟੀਟਰ ਕਿਹਨੂੰ ਮੰਨਦੇ ਹੋ ਆਪਣੇ ਹਲਕੇ 'ਚ?
ਦੇਖੋ, ਸਾਡੇ ਸਾਰੇ ਹੀ ਸਤਿਕਾਰਯੋਗ ਐਮਐਲਏ ਸਹਿਬਾਨਾਂ ਨੇ ਜਿਹੜੇ, ਚਾਹੇ ਉਹ ਮਾਣਯੋਗ ਡਿਪਟੀ ਸਪੀਕਰ ਸਾਹਿਬ ਹੋਣ, ਚਾਹੇ ਵਜ਼ੀਰ ਸਾਹਿਬਾਨ, ਬਹੁਤ ਵਧੀਆ ਕੰਮ ਉਹਨਾਂ ਦੀ ਕਾਰਗੁਜ਼ਾਰੀ ਦੋ ਸਾਲਾਂ 'ਚ ਰਹੀ ਆ। ਮਾਨ ਸਾਹਿਬ ਦੀਆਂ ਦੋ ਸਾਲ ਦੇ ਕੰਮਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕ ਜਿਹੜਾ ਇੱਕ ਮਤ ਨਾਲ ਨਾ ਸਿਰਫ ਸ਼੍ਰੀ ਅਨੰਦਪੁਰ ਸਾਹਿਬ ਬਲਕਿ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਨੂੰ ਜਿਤਾਉਣਗੇ।
ਮਾਈਨਿੰਗ ਦਾ ਮਾਈਨਿੰਗ ਦਾ ਮਸਲਾ ਅ, ਕੰਗ ਸਾਹਿਬ ਬੜਾ ਵੱਡਾ ਤੁਹਾਡੇ ਏਰੀਆ ਦੇ ਵਿੱਚ ਹੈਗਾ, ਤੁਹਾਡੇ ਹਲਕੇ ਦੇ ਵਿੱਚ ਮਾਈਨਿੰਗ ਦਾ ਮਸਲਾ ਹੈਗਾ। ਕੀ ਇਸ ਮਾਈਨਿੰਗ ਦੇ ਮਸਲੇ ਤੋਂ ਲੱਗਦਾ ਨਹੀਂ ਕਿ ਸਰਕਾਰ ਕਹਿ ਸਕਦੀ, ਕਿਉਂਕਿ ਬੜੇ ਆਰੋਪ ਲੱਗਦੇ ਰਹੇ ਨੇ ਪਿਛਲੇ ਸਮੇਂ ਦੇ ਵਿੱਚ?
ਦੇਖੋ, ਉਹਦੇ ਤੇ ਆਲਰੇਡੀ ਸਰਕਾਰ ਬਹੁਤ ਕੰਮ ਕਰ ਰਹੀ ਹੈ। ਮਾਈਨਿੰਗ ਹੋਵੇ ਚਾਹੇ ਕਰਪਸ਼ਨ ਹੋਵੇ, ਕੋਈ ਕੰਪਰੋਮਾਈਜ਼ ਮਾਨ ਸਾਹਿਬ ਦੀ ਸਰਕਾਰ ਨੇ ਕੀਤਾ ਨਹੀਂ ਤੇ ਨਾ ਭਵਿੱਖ 'ਚ ਕਰਨਗੇ। ਬਹੁਤ ਬਹੁਤ ਧੰਨਵਾਦ।